ਝਰਨੀ ਦੇ ਨਾਲ ਸਬਜ਼ੀ ਕੱਟਣ ਦਾ ਨਵਾਂ ਤਰੀਕਾ ਤੇ ਸਰਦੀਆਂ ਦੇ ਵਿੱਚ ਭਾਂਡੇ ਠੰਡੇ ਪਾਣੀ ਨਾਲ ਭਾਂਡੇ ਮਾਂਜਣ ਤੋਂ ਪਾਓ ਛੁਟਕਾਰਾ। ਚਲੋ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ, ਮੈਂ ਫਰਾਂਸਬੀਨ ਦੀਆਂ ਫਲੀਆਂ ਕੱਟ ਰਹੀ ਸੀ ਬਿਲਕੁਲ ਨਵੇਂ ਤਰੀਕੇ ਦੇ ਨਾਲ। ਤੁਹਾਨੂੰ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਇਹ ਵਾਲਾ ਤਰੀਕਾ। ਤੇ ਇੱਥੇ ਝਰਨੀ ਲਈ ਜਿਹਨਾਂ ਆਪਾਂ ਪਕੌੜੇ ਵਗੈਰਾ ਤਲਦੇ ਹਾਂ। ਤੇ ਆਪਾਂ ਕੀ ਕਰਨਾ, ਇਹਦੇ ਦੇ ਵਿੱਚ ਇਸ ਤਰ੍ਹਾਂ ਫਰਾਂਸਬੀਨ ਨੂੰ ਨਾ ਇਸ ਤਰ੍ਹਾਂ ਇਹਦੇ ਵਿੱਚ ਜਿਹੜੇ ਇਹਦੇ ਛਾਨਣੀ ਦੇ ਛੇਕ ਆ, ਉਹਦੇ ਵਿੱਚ ਇਸ ਤਰ੍ਹਾਂ ਪਾ ਦੇਣਾ ਹੈ। ਤੇ ਪਾਉਣ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਨਾ ਇਕੱਠੀਆਂ ਆਪਾਂ ਇੱਕ ਸਾਰ ਇੱਕ ਵਾਰ 'ਚ ਸਬਜ਼ੀ ਇਸ ਤਰ੍ਹਾਂ ਕਿੰਨੀ ਜ਼ਿਆਦਾ ਕੱਟ ਹੋ ਸਕਦੀ ਹੈ, ਤੁਸੀਂ ਦੇਖ ਲਓ। ਤੇ ਆਪਾਂ ਇੱਥੇ ਲਈ ਹੈ ਕਰਦ, ਕਰਦ ਦੇ ਨਾਲ ਆਪਾਂ ਇਹ ਸਾਰੀ ਫਰਾਂਸਬੀਨ ਨੂੰ ਇਕੱਠੀਆਂ ਕਰਕੇ ਤੇ ਆਪਾਂ ਦੇਖੋ ਮਿੰਟਾਂ ਸਕਿੰਟਾਂ ਦੇ ਵਿੱਚ ਆਪਾਂ ਇਹਨੂੰ ਕੱਟ ਲੈਣਾ ਹੈ। ਤੇ ਦੂਜੀ ਇਹ ਹੈ ਕਿ ਸਾਨੂੰ ਦੋਨੇ ਬੰਨੇ ਸਬਜ਼ੀ ਦੇ ਜਿਹੜੀ ਆ ਉਹ ਹੁੰਦੇ ਨਾ ਉੱਤੇ ਦੀਆਂ ਡੰਡੀਆਂ ਜਿਹੀਆਂ ਹੈ ਨਾ, ਉਹ ਸਾਨੂੰ ਅਲੱਗ ਕੱਟਣੀਆਂ ਪੈਂਦੀਆਂ। ਇੱਕ ਬੰਨੇ ਤੁਸੀਂ ਇਸ ਤਰ੍ਹਾਂ ਅਲੱਗ ਕੱਟ ਸਕਦੇ ਹੋ, ਜਿਹੜੀ ਦੂਜੀ ਸਾਈਡ ਦੀ ਆ ਉਹ ਆਪਣੇ ਆਪ ਹੀ, ਮਤਲਬ ਜਿੱਦਾਂ ਆਪਾਂ ਸਬਜ਼ੀ ਕੱਟਣੀ ਹੈ ਨਾ, ਉਸੇ ਤਰ੍ਹਾਂ ਆਪਣੇ ਆਪ ਹੀ ਉਹ ਅਲੱਗ ਹੋ ਜਾਣੀ ਹੈ ਤੇ ਸਾਡਾ ਕਿੰਨਾ ਜ਼ਿਆਦਾ ਟਾਈਮ ਬਚਣਾ ਹੈ। ਤੇ ਆਹ ਤੁਸੀਂ ਦੇਖ ਹੀ ਸਕਦੇ ਹੋ, ਤੁਹਾਡੇ ਸਾਹਮਣੇ ਮੈਂ ਦੱਸ ਰਹੀ ਹਾਂ। ਦੇਖੋ ਜੀ, ਬਹੁਤ ਵਧੀਆ ਤੇ ਆਸਾਨ ਤਰੀਕੇ ਨਾਲ ਸਬਜ਼ੀ ਆਪਣੀ ਕੱਟ ਹੋ ਗਈ ਤੇ ਦੂਜੀ ਜਿਹੜੀ ਡੰਡੀਆਂ ਸੀਗੀਆਂ ਨਾ, ਉਹ ਆਪਾਂ ਸਾਈਡ ਤੇ ਸੁੱਟ ਦਿੱਤੀ। ਆ ਦੇਖੋ ਜੀ, ਸਬਜ਼ੀ ਕੱਟ ਕੇ ਹੋ ਗਈ ਹੈ ਤਿਆਰ। ਘੱਟ ਟਾਈਮ ਦੇ ਵਿੱਚ ਜ਼ਿਆਦਾ ਸਬਜ਼ੀ ਤੁਸੀਂ ਇਸ ਤਰ੍ਹਾਂ ਕੱਟ ਸਕਦੇ ਹੋ। ਸਰਦੀਆਂ ਦੇ ਵਿੱਚ ਭਾਂਡੇ ਬਹੁਤ ਜ਼ਿਆਦਾ ਜੂਠੇ ਹੁੰਦੇ ਤੇ ਠੰਡੇ ਪਾਣੀ ਨਾਲ ਭਾਂਡੇ ਮਾਂਜਣੇ ਬਹੁਤ ਜ਼ਿਆਦਾ ਔਖੇ ਹੁੰਦੇ ਹੈ ਨਾ। ਤੇ ਬਹੁਤ ਵਧੀਆ ਸਿੰਪਲ ਤਰੀਕਾ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਹਾਂ। ਠੰਡੇ ਪਾਣੀ ਦੇ ਨਾਲ ਹੀ ਤੁਸੀਂ ਭਾਂਡੇ ਧੋਵੋ ਤੇ ਭਾਂਡੇ ਮਾਂਜੋ ਤੇ ਨਾਲੇ ਜਰਾਬ ਦੇ ਨਾਲ, ਤੇ ਤੁਹਾਡੇ ਹੱਥ ਬਿਲਕੁਲ ਵੀ ਗਿੱਲੇ ਨਹੀਂ ਹੋਣੇ। ਕਿਸ ਤਰ੍ਹਾਂ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਲੋ ਜੀ, ਇੱਥੇ ਆਪਾਂ ਦੋ ਪਲਾਸਟਿਕ ਦੇ ਲਿਫਾਫੇ ਲਏ ਆ। ਕਈਆਂ ਵਾਰ ਦਸਤਾਨੇ ਹੁੰਦੇ, ਦਸਤਾਨੇ ਵੀ ਪਾ ਸਕਦੇ ਆ। ਤੇ ਆਪਾਂ ਪਲਾਸਟਿਕ ਦੇ ਲਿਫਾਫਿਆਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਬੰਨ੍ਹ ਲਿਆ ਹੈ। ਤੇ ਆਪਾਂ ਹੁਣ ਕੀ ਕਰਨਾ, ਜਿਹੜੀ ਸਾਡੇ ਕੋਲ ਜਰਾਬ ਪਈ ਹੈ ਨਾ, ਉਹ ਆਪਾਂ ਜਰਾਬ ਇੱਕ ਲਿਫਾਫੇ ਦੇ ਉੱਤੇ ਇਸ ਤਰ੍ਹਾਂ ਪਾ ਲੈਣੀ ਹੱਥ ਦੇ ਉੱਤੇ। ਤੇ ਉਹ ਪਾਉਣ ਤੋਂ ਬਾਅਦ ਫਿਰ ਜਿੰਨੇ ਵੀ ਭਾਂਡੇ ਤੁਹਾਡੇ ਸਾਹਮਣੇ ਆਪਾਂ ਉਹਨੂੰ ਮਾਂਜ ਕੇ ਵੀ ਦੱਸਾਂਗੇ। ਕਈ ਤਾਂ ਥੋੜ੍ਹੇ ਜਿਹੇ ਭਾਂਡੇ ਮਾਂਜਦੇ ਹੈ ਨਾ, ਤੇ ਆਪਾਂ ਤੁਹਾਨੂੰ ਭਾਂਡੇ ਧੋ ਕੇ ਵੀ ਦੱਸਾਂਗੇ ਕਿ ਇਹ ਵਾਲੀ ਜਿਹੜੀ ਆਪਾਂ ਚੀਜ਼ ਤੁਹਾਨੂੰ ਦੱਸੀ ਅੱਜ ਕਿ ਵਰਕ ਕਰਦੀ ਹੈ ਕਿ ਨਹੀਂ। ਆਹ ਦੇਖ ਸਕਦੇ ਹੋ, ਮਿੰਟਾਂ ਦੇ ਵਿੱਚ ਮੈਂ ਲਿਕੁਇਡ ਲਗਾਇਆ ਹੈ ਤੇ ਲਿਕੁਇਡ ਦੇ ਨਾਲ ਸਾਰੇ ਭਾਂਡੇ ਇੱਕਦਮ ਹੀ ਮਾਂਜ ਹੋ ਗਏ ਨੇ। ਤੇ ਚਲਦੀ ਚਲਦੀ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਦਿਲੋਂ ਧੰਨਵਾਦ। ਤੇ ਤੁਸੀਂ ਕਿੱਥੋਂ ਵੀਡੀਓ ਵਾਚ ਕਰ ਰਹੇ ਹੋ ਤੇ ਤੁਹਾਡੇ ਕਿੰਨੀ ਜ਼ਿਆਦਾ ਸਰਦੀ ਪੈ ਰਹੀ ਹੈ, ਧੁੰਦ ਪੈ ਰਹੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਲੋ ਜੀ, ਇੱਧਰ ਆਪਾਂ ਜੱਗ ਵਗੈਰਾ ਵੀ ਮਾਂਜ ਲਿਆ ਸੀ। ਹੁਣ ਆਪਾਂ ਇੱਥੇ ਮਾਂਜਣ ਲੱਗੇ ਸੀ ਫਰਾਈ ਮੀਨ। ਫਰਾਈ ਮੀਨ ਤਾਂ ਕਰਕੇ ਮੈਂ ਹੱਥ 'ਚ ਜਰਾਬ ਪਾਈ ਹੈ, ਜਦੋਂ ਲੋਹੇ ਵਾਲਾ ਕੂਚਾ ਫੜਨਾ ਤਾਂ ਫਿਰ ਜਿਹੜਾ ਆਪਾਂ ਲਿਫਾਫੇ ਚੜ੍ਹਾਏ ਹੁੰਦੇ ਨਾ ਹੱਥ ਦੇ ਉੱਤੇ, ਉਹ ਫਟ ਜਾਂਦੇ ਆ। ਇਸ ਕਰਕੇ ਫਿਰ ਮੈਂ ਕਿਹਾ ਚਲੋ ਜਰਾਬ ਇਸ ਕਰਕੇ ਆਪਾਂ ਪਾਈ ਹੋਈ ਸੀਗੀ ਵੀ ਲੋਹੇ ਵਾਲੇ ਕੂਚੇ ਦੇ ਨਾਲ ਆਪਣੇ ਜਿਹੜੇ ਲਿਫਾਫੇ ਹੁੰਦੇ ਉਹ ਨਾ ਫਟੇ ਹੈ ਨਾ ਹੱਥ ਦੇ। ਤੇ ਆਹ ਲਓ ਜੀ, ਤੇ ਤੁਹਾਨੂੰ ਆਪਾਂ ਭਾਂਡੇ ਧੋ ਕੇ ਵੀ ਦੱਸਾਂਗੇ। ਭਾਂਡੇ ਵੀ ਧੋ ਕੇ ਤੇ ਜਿੰਨੀ ਆ ਹੈਗੇ ਸੀਗਾ ਸਿੰਕ ਵਗੈਰਾ, ਇਹ ਵੀ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਸੀ। ਤੁਸੀਂ ਦੇਖ ਸਕਦੇ ਹੋ, ਭਾਂਡੇ ਐਨ ਬਿਲਕੁਲ ਸਾਫ਼ ਹੋ ਗਏ ਸੀ, ਸਿੰਕ ਵਗੈਰਾ ਸਾਫ਼ ਕਰ ਦਿੱਤਾ ਸੀਗਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਲਿਫਾਫੇ ਵਗੈਰਾ ਆਪਾਂ ਇੱਧਰ ਲਾਹ ਦਿੱਤੇ ਸੀਗੇ ਤੇ ਲਾਹਣ ਤੋਂ ਬਾਅਦ ਤੁਸੀਂ ਹੱਥ ਦੇਖ ਸਕਦੇ ਹੋ, ਬਾਹਾਂ ਦੇ ਉੱਤੇ ਥੋੜ੍ਹੇ ਥੋੜ੍ਹੇ ਛਿੱਟੇ ਪਏ ਸੀਗੇ, ਬਟ ਇਹ ਸਹੀ ਸੀਗਾ। ਬਾਕੀ ਇਹ ਵਾਲਾ ਤਰੀਕਾ ਅਜ਼ਮਾਇਆ ਹੋਇਆ ਬਿਲਕੁਲ ਬਹੁਤ ਵਧੀਆ। ਆਪਣੇ ਘਰਾਂ ਦੇ ਵਿੱਚ, ਕਿਚਨ ਦੇ ਵਿੱਚ ਇਹਨਾਂ ਛੋਟੇ ਛੋਟੇ ਲਿਫਾਫੇ ਹੁੰਦੇ ਆ ਹੈ ਨਾ, ਜਿਨ੍ਹਾਂ 'ਚ ਸਮਾਨ ਵਗੈਰਾ ਪਿਆ ਹੁੰਦਾ ਸੀ, ਡੱਬਿਆਂ ਵਿੱਚ ਪਾ ਕੇ ਰੱਖਦੇ, ਡੱਬੇ ਵੀ ਰੁਕ ਜਾਂਦੇ ਹਨ। ਆਪਾਂ ਇੱਥੇ ਕੀ ਕਰਨਾ, ਕੋਈ ਵੀ ਤੁਸੀਂ ਵਧੀਆ ਜਿੱਦਾਂ ਦਾ ਤੁਸੀਂ ਝੋਲਾ ਵਗੈਰਾ ਲੈ ਸਕਦੇ ਹੋ ਤੇ ਤੁਸੀਂ ਕੀ ਕਰਨਾ, ਜਿੰਨਾ ਵੀ ਛੋਟਾ ਛੋਟਾ ਸਮਾਨ ਹੈ ਇਹਦੇ ਵਿੱਚ ਪਾ ਦਿਓ।
ਇਹਦੇ ਵਿੱਚ ਪਾ ਕੇ ਤੁਸੀਂ ਕਿਤੇ ਵੀ ਟੰਗ ਦਿਓ, ਹੈ ਨਾ। ਅਤੇ ਇੱਕ ਤਾਂ ਸਮਾਨ ਕੱਢਣ 'ਚ ਵੀ ਆਸਾਨੀ ਹੋਊਗੀ, ਇੱਕ ਜਿਹੜੇ ਆਪਣੀ ਰਸੋਈ ਦੇ ਵਿੱਚ ਖਲਾਰਾ ਪਿਆ ਰਹਿੰਦਾ ਨਾ, ਛੋਟੇ ਛੋਟੇ ਲਿਫਾਫੇ ਕਰਕੇ ਕਿੰਨੀ ਜ਼ਿਆਦਾ ਥਾਂ ਘਿਰ ਜਾਂਦੀ ਹੈ ਨਾ, ਉਹ ਵੀ ਇੱਕ ਬੰਨੇ ਇਸ ਤਰ੍ਹਾਂ ਰਹੂਗਾ ਅਤੇ ਡੱਬੇ ਵੀ ਆਪਣੇ ਵਿਹਲੇ ਰਹੂਗੇ, ਹੈ ਨਾ। ਅਤੇ ਚਲੀਏ ਜੀ ਅਗਲੀ ਟਿਪ ਚੱਲਦੇ ਆ। ਘਰਾਂ ਦੇ ਵਿੱਚ ਬਿਸਕੁਟ ਵਗੈਰਾ ਹੁੰਦੇ ਆ, ਉਹ ਆਪਣੇ ਨਾ ਜਿੱਦਾਂ ਸਰਦੀਆਂ ਦੇ ਵਿੱਚ, ਹੈ ਨਾ, ਬਿਸਕੁਟ ਨਾ ਸਿੱਲੇ ਹੋ ਜਾਂਦੇ, ਆਪਾਂ ਸਿੱਟਦੇ ਹਾਂ। ਸਿੱਟਣ ਦੀ ਆਪਾਂ ਕੀ ਕਰਨਾ, ਜਾਂ ਤਾਂ ਤੁਸੀਂ ਤਵਾ ਕੜਾਹੀ ਲੈ ਸਕਦੇ ਹੋ ਜਾਂ ਕੁੱਕਰ ਦੇ ਉੱਤੇ ਆਪਾਂ ਇਸ ਤਰ੍ਹਾਂ ਇਹਨੂੰ ਜਿੰਨੇ ਵੀ ਬਿਸਕੁਟ ਇਹਨੂੰ ਸਾਰਿਆਂ ਨੂੰ ਆਪਾਂ ਗਰਮ ਕਰ ਲੈਣਾ ਹੈ। ਗਰਮ ਕਰਨ ਤੋਂ ਬਾਅਦ ਤੁਸੀਂ ਬਿਸਕੁਟ ਤੋੜੋਗੇ, ਬਿਲਕੁਲ ਪਹਿਲੇ ਵਰਗੇ ਐਨ ਬਿਸਕੁਟ ਸਹੀ ਹੋ ਜਾਣੀ। ਜਿਹੜੀ ਇੰਨੀ ਵੀ ਬਿਸਕੁਟਾਂ ਦੀ ਸਿੱਲ ਹੋਣੀ, ਉਹ ਸਾਰੀ ਬਿਲਕੁਲ ਠੀਕ ਹੋ ਜਾਣੀ ਹੈ। ਜੇ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਇਸੇ ਤਰ੍ਹਾਂ ਤੁਸੀਂ ਨਮਕੀਨ ਵਗੈਰਾ, ਹੈ ਨਾ, ਭੁਜੀਏ ਜਿਹੇ ਹੁੰਦੇ ਆ, ਉਹਨਾਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਜਿਹੜੀ ਸਿੱਲ ਹੋਈ ਹੁੰਦੀ, ਇਸ ਤਰ੍ਹਾਂ ਤੁਸੀਂ ਉਹਨਾਂ ਨੂੰ ਸਹੀ ਕਰ ਸਕਦੇ ਹੋ। Thanks for watching.